ਕਦੇ ਵੀ ਕਿਚਨ 'ਚੋਂ ਮੇਰਾ ਮਨ ਨਹੀਂ ਭਰਦਾ।
ਅੱਛਾ।
ਪੂਰਾ ਦਿਨ ਮੈਂ ਚਾਹੇ ਉੱਥੇ ਖੜੀ ਰਵਾਂ, ਚਾਹੇ ਮੈਨੂੰ ਖੜਨ 'ਚ ਦਿੱਕਤ ਵੀ ਆਉਂਦੀ ਹੈ, ਪਰ ਮੈਂ ਵਿੱਚ ਰੈਸਟ ਲੈ ਲੈ ਕੇ ਇਹ ਕਹਿ ਦਿੰਦੇ ਆ ਵੀ ਤੂੰ ਬੱਸ ਕਰ, ਪਰ ਮੈਨੂੰ ਹੁੰਦਾ ਵੀ ਮੈਂ ਹੋਰ ਬਣਾਵਾਂ।
ਹੂੰ ਹੂੰ ਹਾਂ ਤਾਂ
ਤੇ ਅੱਜ ਮੈਂ ਤੁਹਾਨੂੰ ਪਹਿਲੀ ਵਾਰੀ ਦੱਸ ਰਹੀ ਹਾਂ ਵੀ ਮੈਂ ਵੀਰ ਹੈਂਡੀਕੈਪਟ।
ਹੂੰ ਕਿਵੇਂ ਫਿਰ ਇਹ ਮਨ ਚ ਆਈਡੀਆ ਆਇਆ ਕਿ ਇਹਨੂੰ ਹੁਣ ਸੋਸ਼ਲ ਮੀਡੀਆ ਤੇ ਵੀ ਪਾਇਆ ਜਾਵੇ?
ਫੈਮਿਲੀ ਦੀ ਸਪੋਰਟ ਨਾਲ ਹੀ ਮੈਂ ਇਹ ਵੀਡੀਓ ਬਣਾਉਣੀਆਂ ਸ਼ੁਰੂ ਕੀਤੀਆਂ, ਦੇਖ ਦੇਖ ਮੋਬਾਈਲਾਂ ਤੋਂ। ਮੈਂ ਨਹੀਂ ਚਾਹੁੰਦੀ ਸੀ ਕਿ ਵੀ ਕੋਈ ਮੇਰੀ ਕਮੀ ਦੇਖ ਕੇ ਮੇਰੇ ਨਾਲ ਜੁੜੇ, ਕਿਉਂਕਿ ਮੈਂ ਇਹ ਤਰਸ ਵਾਲੀ ਲਾਈਫ ਜਿਉਣਾ ਨਹੀਂ ਚਾਹੁੰਦੀ।
ਹੂੰ
ਮੈਨੂੰ ਕੰਮ ਦੀ ਜ਼ਰੂਰਤ ਵੀ ਸੀ। ਮੈਂ ਥੋੜ੍ਹੇ ਜਿਹੇ ਫੈਮਿਲੀ ਪ੍ਰੋਬਲਮਾਂ ਵੀ ਹੋ ਜਾਂਦੀ, ਆਪਾਂ ਨੂੰ ਸਟ੍ਰੈਸ ਹੋ ਜਾਂਦੇ ਆ ਗੱਲਾਂ ਦੀ।
ਹੂੰ
ਪੰਜ ਛੇ ਮਹੀਨੇ ਤਾਂ ਕੋਈ ਰਿਸਪੌਂਸ ਨਹੀਂ ਸੀ।
ਅੱਛਾ।
ਮੈਂ ਪਿੱਛੇ ਵੀ ਹਟ ਜਾਂਦੀ ਸੀ ਵੀ ਨਹੀਂ, ਇੰਨਾ ਸੌਖਾ ਨਹੀਂ ਇਹ।
ਹਾਂ,
ਪਰ ਇਹ ਮੈਨੂੰ ਕਹਿੰਦੇ ਹੁਣ ਜਦੋਂ ਤੂੰ ਇੱਧਰ ਕਦਮ ਪੱਟ ਹੀ ਲਿਆ, ਪਰ ਹਟ ਨਾ।
ਪਹਿਲਾਂ ਪਹਿਲਾਂ ਡਰ ਲੱਗਦਾ ਸੀ?
ਬਹੁਤ ਡਰ ਲੱਗਦਾ ਸੀ, ਕੈਮਰੇ ਤੋਂ ਵੀ ਡਰ ਲੱਗਦਾ ਸੀਗਾ।
ਹੂੰ
ਕੈਮਰਾ ਜਦੋਂ ਪਿਆ ਹੁੰਦਾ ਸੀ ਤੇ ਉਹਨੂੰ ਵੀ ਦੇਖ ਕੇ ਐਂ ਹੁੰਦਾ ਵੀ ਵੀਡੀਓ ਇਹਨੇ ਬਹੁਤ ਲੋਕਾਂ 'ਚ ਜਾਣਾ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਦੋਸਤੋ, ਪੰਜਾਬੀ ਅਸੀਂ ਖਾਣ ਪੀਣ ਦੇ ਬੜੇ ਸ਼ੌਕੀਨ ਆ। ਜਦੋਂ ਕੋਈ ਮਹਿਮਾਨ ਆਉਂਦਾ ਸਾਡੇ ਘਰੇ, ਉਹਨੂੰ ਖਾਣ ਪੀਣ ਬਿਨਾਂ ਅਸੀਂ ਮੋੜਦੇ ਨਹੀਂ। ਜੇਕਰ ਉਹ ਖਾਧੇ ਪੀਤੇ ਬਿਨਾਂ ਕੁਝ ਚਲਿਆ ਜਾਵੇ ਤਾਂ ਇਹ ਲੱਗਦਾ ਕਿ ਮਹਿਮਾਨ ਨਵਾਜ਼ੀ ਦੇ ਵਿੱਚ ਬਹੁਤ ਵੱਡੀ ਘਾਟ ਰਹਿ ਗਈ। ਤਾਂ ਆਪਾਂ ਪਿਛਲੇ ਕੁਝ ਸਮੇਂ ਤੋਂ ਦੇਖਦੇ ਹਾਂ, ਸਾਡੇ ਖਾਣੇ ਜਿੰਨੇ ਅਮੀਰ ਆ, ਉਨੇ ਸਾਡੇ ਖਾਣ ਪੀਣ ਦੇ ਵਿੱਚ ਬਹੁਤ ਜ਼ਿਆਦਾ ਵਿਗਾੜ ਆ ਗਿਆ। ਅਸੀਂ ਪੈਕਟਾਂ ਵਾਲਾ ਫੂਡ ਖਾਣਾ ਸ਼ੁਰੂ ਕਰਤਾ, ਸਾਨੂੰ ਹੋਟਲਾਂ ਢਾਬਿਆਂ ਦਾ ਖਾਣਾ ਖਾਣ ਦੀ ਆਦਤ ਪੈ ਗਈ ਆ। ਘਰਾਂ ਦੇ ਵਿੱਚ ਅਸੀਂ ਆਮ ਤੌਰ 'ਤੇ ਦੇਖਦੇ ਹਾਂ ਕਿ ਚੁੱਲ੍ਹਿਆਂ ਤੋਂ ਦੂਰ ਹੁੰਦੇ ਜਾਂਦੇ ਹਾਂ। ਅੱਗੇ ਹੁੰਦਾ ਸੀਗਾ ਕਿ ਇੱਕ ਵਾਰੀ ਖਾ ਲਈਏ, ਸ਼ਾਮ ਤੱਕ ਬੰਦੇ ਨੂੰ ਐਂ ਲੱਗਦਾ ਸੀ ਕਿ ਹਾਂ, ਮੈਂ ਕੁਛ ਘਰ ਦਾ ਖਾਣਾ ਖਾਧਾ, ਅਤੇ ਉਹਦਾ ਆਸਰਾ ਰਹਿੰਦਾ ਸੀ ਸਾਨੂੰ ਅਤੇ ਸਿਹਤ 'ਤੇ ਵੀ ਬੜਾ ਚੰਗਾ ਅਸਰ ਹੁੰਦਾ ਸੀਗਾ। ਅੱਜ ਕੱਲ੍ਹ ਦੇ ਜਦੋਂ ਸਮੇਂ ਦੇ ਵਿੱਚ ਤੇਜ਼ੀ ਦਾ ਵੀ ਜ਼ਮਾਨਾ, ਭੱਜ ਨੱਠ ਦਾ ਜ਼ਮਾਨਾ, ਚਮਕ ਧਮਕ ਦਾ ਜ਼ਮਾਨਾ, ਅਸੀਂ ਉਹਨਾਂ ਚੀਜ਼ਾਂ ਵੱਲ ਭੱਜਦੇ ਹਾਂ ਜਿਹੜੀਆਂ ਚਮਕਦੀਆਂ ਦਮਕਦੀਆਂ ਸਾਨੂੰ ਲੱਗਦੀਆਂ ਨੇ। ਤਾਂ ਇਹੋ ਜਿਹੇ ਸਮੇਂ ਦੇ ਵਿੱਚ ਤੁਹਾਨੂੰ ਘਰ ਦੇ ਖਾਣੇ ਨਾਲ ਜੋੜਾਂਗੇ ਅਸੀਂ। ਘਰ ਦੇ ਖਾਣੇ ਦੀ ਮਹੱਤਤਾ ਕੀ ਆ, ਉਹ ਬਣਾਉਣਾ ਕਿਵੇਂ ਆ, ਉਹ ਸਾਨੂੰ ਮੈਡਮ ਦੱਸਣਗੇ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। bathinda ਸ਼ਹਿਰ ਦੇ ਵਿੱਚ ਆਏ। ਮੈਮ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ seema sediora ਹੈ।
ਜੀ।
ਅਸੀਂ bathinda ਤੋਂ ਆਪਾਂ ਬਿਲੋਂਗ ਕਰਦੇ ਹਾਂ ਤੇ ਆਪਣੇ ਚੈਨਲ ਦਾ ਨਾਮ ਹੈ sufi kitchen vlog.
ਹੂੰ ਜੀ, ਤਾਂ ਕਿਵੇਂ ਸ਼ੁਰੂਆਤ ਹੋਈ ਜੀ ਤੁਹਾਡੀ? ਕਿਵੇਂ ਲੱਗਿਆ ਕਿ ਮੈਨੂੰ ਖਾਣਾ ਬਣਾ ਕੇ ਫਿਰ ਲੋਕਾਂ ਨੂੰ YouTube, Facebook 'ਤੇ ਦਿਖਾ ਕੇ ਹੈ ਨਾ ਉਹਨਾਂ ਤੱਕ ਪੇਸ਼ ਕਰਨਾ ਚਾਹੀਦਾ?
ਘਰ ਦੇ ਵਿੱਚ ਰਹਿੰਦੇ ਹੋਏ ਵੀਰ ਮੈਨੂੰ ਸੀ ਮੈਂ ਕੰਮ ਕੋਈ ਜ਼ਰੂਰ ਕਰਾਂ, ਤੇ ਮੈਨੂੰ ਕੰਮ ਦੀ ਜ਼ਰੂਰਤ ਵੀ ਸੀ।
ਹੂੰ
ਮੈਂ ਥੋੜ੍ਹੇ ਜਿਹੇ ਫੈਮਿਲੀ ਪ੍ਰੋਬਲਮਾਂ ਵੀ ਹੋ ਜਾਂਦੀ, ਆਪਾਂ ਨੂੰ ਸਟ੍ਰੈਸ ਹੋ ਜਾਂਦੇ ਆ ਗੱਲਾਂ ਦੀ, ਤਾਂ ਅਸੀਂ ਆਪੀ ਕੰਮ ਕਰਨਾ ਕੋਈ ਤੇ ਜ਼ਰੂਰ ਕਰਨਾ ਹੈਗਾ।
ਹੂੰ
ਤੇ ਮੈਂ ਇਹਨਾਂ ਨੂੰ ਕਿਹਾ ਵੀ ਜੋਬ, ਇਹਨਾਂ ਨੇ ਮੈਨੂੰ ਕਦੇ ਕੰਮ ਨਹੀਂ ਕਰਨ ਦਿੱਤਾ, ਇਹੀ ਕਰਦੇ ਸੀ।
ਤੁਹਾਡੇ ਹਸਬੈਂਡ ਨੇ?
ਮੈਂ ਹਾਂਜੀ, ਮੈਂ ਹੈਂਡੀਕੈਪਟ ਹੈਗੀ ਹਾਂ ਤੇ ਇਹਨਾਂ ਨੂੰ ਬਸ ਐਂ ਲੱਗਦਾ ਸੀ ਕਿਸੇ ਤਰ੍ਹਾਂ ਕੋਈ ਪਰੇਸ਼ਾਨੀ ਨਹੀਂ ਆਉਣੀ ਚਾਹੀਦੀ ਸ਼ੁਰੂ ਤੋਂ ਹੀ।
ਹੂੰ। ਅੱਛਾ।
ਇਹ ਮੇਰੇ ਹਸਬੈਂਡ ਤਾਂ ਕਹਿੰਦੇ ਹੁੰਦੇ ਆ, ਇੱਕ ਹੁੰਦੇ ਆ ਜਿਹੜੇ ਦੋਸਤ ਦੀ ਤਰ੍ਹਾਂ ਮੇਰੀ ਜ਼ਿੰਦਗੀ ਬੀਤੀ ਹੈ ਇਹਨਾਂ ਨਾਲ, ਉਹ ਮੈਂ ਰੱਬ ਦਾ ਸ਼ੁਕਰ ਹੈ ਲੱਖ ਲੱਖ ਕਿ ਮੈਨੂੰ ਇਹ ਮਿਲੇ।
ਹੂੰ। ਅੱਛਾ।
ਠੀਕ ਹੈ, ਤੇ ਮੈਂ ਕਦੇ ਕੰਮ ਨਹੀਂ ਕੀਤਾ, ਨਾ ਹੀ ਮੈਂ ਇਸ ਗੱਲ ਨੂੰ ਕਦੇ ਬੜਾਵਾ ਦਿੱਤਾ ਸੀ।
ਹੂੰ।
ਮੈਂ ਪੜ੍ਹੀ ਬਹੁਤ ਸੀ, ਇਹਨਾਂ ਨੇ ਮੈਨੂੰ ਜੋਬ ਉਸ ਟਾਈਮ 'ਤੇ ਮੈਂ ਐਮ ਏ ਬੀ ਐਡ ਕੀਤੀ ਤਾਂ ਮੈਨੂੰ ਜੋਬ ਦੇ ਵੀ ਬੜੇ ਰਿਸਪੌਂਸ ਸੀ, ਕਿਉਂਕਿ ਹੈਂਡੀਕੈਪਟ ਕੋਟਾ ਵੀ ਹੁੰਦਾ ਦੇਖੋ ਤੁਸੀਂ, ਤੇ ਉਹਦੇ 'ਚ ਅਪਲਾਈ ਕਰਕੇ ਮੇਰੀ ਸਾਰੀ ਕਲਾਸ ਦੀਆਂ ਲੜਕੀਆਂ ਉਸ ਵੇਲੇ ਦੀਆਂ ਜੋਬ ਲੱਗੀਆਂ ਹੋਈਆਂ, ਪਰ ਮੈਨੂੰ ਇਹਨਾਂ ਨੇ ਕਰਨ ਨਹੀਂ ਦਿੱਤੀ।
ਹੂੰ। ਹੂੰ। ਹਾਂਜੀ ਹਾਂ। ਅੱਛਾ।
ਜਸਟ ਫਾਰਮ ਘਰੋਂ ਵੀ ਅਸੀਂ ਭਰਿਆ ਪਰ ਅਸੀਂ ਅਪਲਾਈ ਨਹੀਂ ਕੀਤਾ।
ਹੂੰ। ਹੂੰ।
ਇਹ ਕਹਿੰਦੇ ਕੋਈ ਜ਼ਰੂਰਤ ਵੀ ਨਹੀਂ ਸੀ।
ਸਿਰਫ ਤੁਹਾਡੀ ਸਿਹਤ ਦਾ ਖਿਆਲ ਰੱਖਣਗੇ।
ਹਾਂਜੀ, ਜ਼ਰੂਰਤ ਵੀ ਨਹੀਂ ਸੀ।
ਹੂੰ।
ਤੇ ਫਿਰ ਬੱਚੇ ਹੋਏ, ਬਸ ਸਾਨੂੰ ਜਦੋਂ ਇਹ ਹੁਣ ਵੱਡੇ ਹੋਏ ਤੇ ਉਸ ਹਿਸਾਬ ਨਾਲ ਸਿਸਟਮ, ਹਾਲਾਤ, ਕਈ ਵਾਰੀ ਸਿਚੁਏਸ਼ਨਾਂ ਬਣ ਜਾਂਦੀਆਂ ਵੀ ਆਪਾਂ, ਤਾਂ ਫਿਰ ਇਹ ਫਿਰ ਵੀ ਨਹੀਂ ਮੰਨੇ, ਕਹਿੰਦੇ ਹੋ ਜੂ।
ਹੂੰ। ਜੀ। ਹੂੰ। ਅੱਛਾ।
ਪਰ ਮੈਨੂੰ ਸੀ ਵੀ ਮੈਨੂੰ ਸਹਾਰਾ ਬਣਨਾ ਚਾਹੀਦਾ, ਹੁਣ ਮੈਂ ਬਹੁਤ ਕੁਝ ਕਰ ਸਕਦੀ ਹਾਂ।
ਹੂੰ। ਤਾਂ ਫਿਰ ਤੁਹਾਨੂੰ ਇਹ ਸ਼ੌਂਕ ਸੀ ਖਾਣੇ ਬਣਾਉਣ ਦਾ?
ਹਾਂਜੀ, ਬਹੁਤ ਸ਼ੌਂਕ ਸੀ ਘਰ ਦੇ ਖਾਣੇ ਬਣਾਉਣ ਦਾ, ਮੈਨੂੰ ਬੜਾ ਹੀ ਸ਼ੌਂਕ ਸੀ।
ਅੱਛਾ।
ਮੈਂ ਕਦੇ ਵੀ ਕਿਚਨ 'ਚੋਂ ਮੇਰਾ ਮਨ ਨਹੀਂ ਭਰਦਾ, ਪੂਰਾ ਦਿਨ ਮੈਂ ਚਾਹੇ ਉੱਥੇ ਖੜੀ ਰਵਾਂ, ਚਾਹੇ ਮੈਨੂੰ ਖੜਨ 'ਚ ਦਿੱਕਤ ਵੀ ਆਉਂਦੀ ਹੈ, ਪਰ ਮੈਂ ਵਿੱਚ ਰੈਸਟ ਲੈ ਲੈ ਕੇ ਇਹ ਕਹਿ ਦਿੰਦੇ ਆ ਵੀ ਤੂੰ ਬੱਸ ਕਰ, ਪਰ ਮੈਨੂੰ ਹੁੰਦਾ ਵੀ ਮੈਂ ਹੋਰ ਬਣਾਵਾਂ।
ਅੱਛਾ। ਹੂੰ। ਹੂੰ। ਹਾਂ ਸਰ। ਹਾਂ, ਜਿਵੇਂ ਆਪਾਂ ਦੇਖਦੇ ਹਾਂ ਸਾਡੇ ਖਾਣ ਪੀਣ ਦਾ ਕਲਚਰ ਬਹੁਤ ਆ ਜੀ, ਸਾਡੇ ਤਾਂ <clears throat> ਗੁਰੂਆਂ ਨੇ ਵੀ ਲੰਗਰ ਦੀ ਪ੍ਰਥਾ ਚਲਾਈ ਹੈ ਨਾ। ਤਾਂ ਜਿਵੇਂ ਤੁਸੀਂ <clears throat> ਬੜੇ ਸਾਫ਼ ਸੁਥਰੇ ਤਰੀਕੇ ਨਾਲ ਖਾਣਾ ਬਣਾ ਕੇ ਪੇਸ਼ ਕਰਦੇ ਹੋ ਹਨਾ, ਤਾਂ ਕਿਵੇਂ ਫਿਰ ਇਹ ਮਨ 'ਚ ਆਈਡੀਆ ਆਇਆ ਕਿ ਇਹਨੂੰ ਹੁਣ ਸੋਸ਼ਲ ਮੀਡੀਆ ਤੇ ਵੀ ਪਾਇਆ ਜਾਵੇ?
ਹਾਂਜੀ ਹਾਂਜੀ।
ਸਿੱਖਿਆ ਜਾਂ ਬਸ ਉੱਦਾਂ ਹੀ ਬਣਾ ਕੇ ਪਾਉਣਾ ਸ਼ੁਰੂ ਕਰ ਦਿੱਤਾ?
ਵੀਡੀਓਜ਼ ਬਹੁਤ ਭੈਣਾਂ ਦੀਆਂ ਮੈਂ ਵੀਡੀਓਜ਼ ਦੇਖਦੀ ਸੀ ਜ਼ਿਆਦਾਤਰ।
ਹੂੰ।
ਆਪਾਂ ਲੇਡੀਜ਼ ਹੁੰਦੀ, ਜਦੋਂ ਵੀ ਮੈਂ ਮੋਬਾਇਲ ਦੇਖਦੀ, ਮੈਂ ਤੁਹਾਨੂੰ ਕਿਹਾ ਵੀ ਮੈਨੂੰ ਮੋਬਾਇਲ ਦਾ ਕੋਈ ਜ਼ਿਆਦਾ ਸ਼ੌਂਕ ਨਹੀਂ ਸੀ, ਜਿੰਨਾ ਵੀ ਵੇਖਦੀ ਮੈਂ ਉਹ 'ਚ ਰੈਸਿਪੀਆਂ ਹੀ ਦੇਖਦੀ ਹੁੰਦੀ ਸੀ।
ਹੂੰ। ਅੱਛਾ।
ਉਹ ਰੈਸਿਪੀਆਂ ਨਹੀਂ ਦੇਖ ਰਹੀ ਸੀ, ਮੈਂ ਇਹ ਦੇਖ ਰਹੀ ਸੀ ਇਹ ਕੰਮ ਕਿਵੇਂ ਕਰ ਰਹੇ ਆ, ਕਿਉਂਕਿ ਮੈਂ ਵੀ ਉਹ ਕਿਵੇਂ ਪਾ ਰਹੇ ਆ, ਵੀਡੀਓ ਬਣਾ ਰਹੇ ਆ।
ਰੈਸਪੀਆਂ ਆਉਂਦੀਆਂ ਸੀ ਤੁਹਾਨੂੰ? ਹੂੰ।
ਤੇ ਉਹ ਮੈਂ ਸੁਣ ਰਹੀ ਸੀ ਜਿਨ੍ਹਾਂ ਨੇ ਸ਼ੁਰੂਆਤ ਤੋਂ ਸ਼ੁਰੂਆਤ ਕੀਤੀ ਵੀ ਅਸੀਂ ਕਿਵੇਂ ਕੀਤੀ, ਤੇ ਉਹਨਾਂ ਨੂੰ ਫਿਰ ਮੈਨੂੰ ਵੀ ਲੱਗਿਆ ਵੀ ਮੈਂ ਵੀ ਬਹੁਤ ਕੁਝ ਕਰ ਸਕਦੀ ਹਾਂ।
ਹੂੰ।
ਜਦੋਂ ਮੈਨੂੰ ਫਿਰ ਮੈਂ ਇਹਨਾਂ ਦੀ ਹੈਲਪ ਲਈ, ਇਹ ਕਹਿੰਦੇ ਮੈਨੂੰ ਕੋਈ ਪ੍ਰੋਬਲਮ ਨਹੀਂ।
ਹੂੰ।
ਅੱਜ ਤੱਕ ਮੈਂ ਕਿਸੇ ਨਾਲ ਵੀ ਗੱਲ ਕਰਦੀ ਹਾਂ, ਮੇਰੇ ਕੋਈ ਵੀ ਕਮੈਂਟ ਆਉਂਦੇ ਆ, ਕਦੇ ਵੀ ਇਹਨਾਂ ਨੇ ਮੈਨੂੰ ਕਦੇ ਵੀ ਕਿਸੇ ਚੀਜ਼ ਦਾ ਐ ਨਹੀਂ ਵੀ ਆਪਾਂ ਨੂੰ ਜਿਵੇਂ ਕੋਈ ਇੰਟਰਫੇਅਰ ਹੁੰਦਾ ਕਿਸੇ ਕੰਮ 'ਚ।
ਹੂੰ।
ਮੇਰਾ ਕੰਮ ਹੈ, ਮਤਲਬ ਮੈਂ ਕੁਛ ਕਰਾਂ ਵੀ ਪਰਮਾਤਮਾ ਦੀ ਮਿਹਰ ਨਾਲ ਇੰਨਾ ਵਿਸ਼ਵਾਸ ਮੇਰੀ ਫੈਮਿਲੀ ਦਾ ਮੇਰੇ ਨਾਲ ਹੈਗਾ, ਇੰਨਾ ਪਿਆਰ ਹੈ ਵੀ ਮੈਨੂੰ ਕੋਈ ਪੁੱਛਦਾ ਵੀ ਨਹੀਂ ਵੀ ਮੈਂ ਕਿਹਦੇ ਨਾਲ ਗੱਲ ਕਰ ਰਹੀ ਹਾਂ, ਕਿਉਂ ਕਰ ਰਹੀ ਹਾਂ, ਮੈਂ ਕਿੱਥੇ ਜਾ ਰਹੀ ਹਾਂ, ਕਿਸੇ ਨੂੰ ਮਿਲ ਰਹੀ ਹਾਂ।
ਹੂੰ। ਅੱਛਾ। ਹੂੰ।
ਫੈਮਿਲੀ ਦੀ ਸਪੋਰਟ ਨਾਲ ਹੀ ਮੈਂ ਇਹ ਵੀਡੀਓ ਬਣਾਉਣੀਆਂ ਸ਼ੁਰੂ ਕੀਤੀਆਂ ਦੇਖ ਦੇਖ ਮੋਬਾਈਲਾਂ ਤੋਂ, ਵੀ ਜਦੋਂ ਇਹ ਲੋਕ ਅੱਗੇ ਵੱਧ ਸਕਦੇ ਆ ਤੇ ਮੈਂ ਕਿਉਂ ਨਹੀਂ ਕਰ ਸਕਦੀ।
ਅੱਛਾ। ਹੂੰ।
ਤਾਂ ਫਿਰ ਕਿਹੜੇ ਕਿਹੜੇ ਖਾਣੇ ਤੁਸੀਂ ਬਣਾਉਂਦੇ ਹੋ ਜ਼ਿਆਦਾਤਰ ਸੋਸ਼ਲ ਮੀਡੀਆ 'ਤੇ ਜਿਹੜੇ ਪਾਉਂਦੇ ਹੋ?
ਜ਼ਿਆਦਾਤਰ ਵੀਰੇ ਜਦੋਂ ਆਪਾਂ ਵੀਡੀਓ ਬਣਾਉਣ ਲੱਗਦੇ ਹਾਂ, ਪਹਿਲਾਂ ਤੇ ਆਪਣੀ ਸ਼ੁਰੂਆਤ ਘਰ ਦੇ ਖਾਣਿਆਂ ਤੋਂ ਹੀ ਹੁੰਦੀ ਹੈ।
ਜੀ।
ਹਰੇਕ ਘਰ ਦੇ ਵਿੱਚ ਚਾਲੀ ਪੰਜਾਹ ਆਈਟਮਾਂ ਹੁੰਦੀਆਂ ਜਿਹੜੀਆਂ ਤੁਹਾਡੇ ਘਰੇ ਬਣ ਰਹੀਆਂ ਤੇ ਮੈਨੂੰ ਪਤਾ ਨਹੀਂ।
ਹਾਂ।
ਐਟੋਮੈਟਿਕਲੀ ਹੁੰਦਾ ਹੈਗਾ।
ਬਿਲਕੁਲ।
ਪਹਿਲਾਂ ਆਪਣੇ ਘਰ ਤੋਂ ਸ਼ੁਰੂ ਕਰੋ, ਕਿਉਂਕਿ ਜਿਹੜੀ ਤੁਹਾਡੇ ਘਰੇ ਚੀਜ਼ ਬਣ ਰਹੀ ਹੈ ਉਹ ਕਿਸੇ ਦੇ ਨਹੀਂ ਬਣ ਰਹੀ।
ਹੂੰ। ਹੂੰ। ਹੂੰ।
ਤੁਹਾਡੇ ਦਿਮਾਗ ਦਾ ਕੁਝ ਹੋਰ ਹੈ ਹਿਸਾਬ, ਉਹੀ ਤੜਕਾ ਹੋਊਗਾ, ਉਹੀ ਮਸਾਲਾ ਹੋਊਗਾ, ਪਰ ਚੇਂਜ ਜ਼ਰੂਰ ਹੋਊਗਾ।
ਹਾਂਜੀ।
ਤੁਸੀਂ ਦੋ ਘਰਾਂ ਦਾ ਤੁਸੀਂ ਖਾਣਾ ਮਿਲਾ ਨਹੀਂ ਸਕਦੇ ਇੱਕ ਸਬਜ਼ੀ।
ਸਵਾਦ ਫਰਕ ਹੋਊਗਾ ਜੀ, ਬਿਲਕੁਲ। ਹਾਂ। ਹੂੰ।
ਇਸ ਕਰਕੇ ਪਹਿਲਾਂ ਸ਼ੁਰੂਆਤ ਮੈਂ ਆਪਣੇ ਘਰ ਤੋਂ ਕੀਤੀ, ਜਿਹੜੀਆਂ ਘਰੇ ਚੀਜ਼ਾਂ ਬਣਦੀਆਂ ਸੀ।
ਅੱਛਾ।
ਉਦੋਂ ਬਲਕਿ ਇੰਨਾ ਰਿਸਪੌਂਸ ਨਹੀਂ ਮਿਲਿਆ, ਪੰਜ ਛੇ ਮਹੀਨੇ ਤਾਂ ਕੋਈ ਰਿਸਪੌਂਸ ਨਹੀਂ ਸੀ।
ਹੂੰ। ਅੱਛਾ।
ਮੈਂ ਪਿੱਛੇ ਵੀ ਹਟ ਜਾਂਦੀ ਸੀ ਵੀ ਨਹੀਂ, ਇੰਨਾ ਸੌਖਾ ਨਹੀਂ ਇਹ।
ਹਾਂ।
ਪਰ ਇਹ ਮੈਨੂੰ ਕਹਿੰਦੇ ਹੁਣ ਜਦੋਂ ਤੂੰ ਇੱਧਰ ਕਦਮ ਪੱਟ ਹੀ ਲਿਆ, ਪਰ ਹਟ ਨਾ ਤੂੰ, ਕੋਈ ਨਾ ਦੋ ਦਿਨਾਂ 'ਚ ਇੱਕ ਪਾ ਦਿਆ ਕਰ, ਤਿੰਨ ਦਿਨਾਂ 'ਚ ਪਾ ਦਿਆ ਕਰ, ਮਤਲਬ ਹੌਸਲਾ ਨਾ ਛੱਡ।
ਹੂੰ। ਹੂੰ।
ਅੱਜ ਮੈਂ ਇੱਥੋਂ ਤੱਕ ਪਹੁੰਚੀ ਹਾਂ ਤੇ ਇਹਨਾਂ ਦੀ ਵਜ੍ਹਾ ਨਾਲ ਹੀ ਪਹੁੰਚੀ ਹਾਂ।
ਹੂੰ। ਹੂੰ। ਇਹ ਫਿਰ ਜਦੋਂ ਤੁਸੀਂ ਦੇਖੋ, ਇੱਕ ਤਾਂ ਸਿੰਪਲ ਖਾਣਾ ਬਣਾਉਂਦੇ ਆ ਨਾ ਆਪਾਂ, ਕੋਈ ਵੀਡੀਓ ਨਹੀਂ ਬਣਾਉਂਦੇ, ਉਦੋਂ ਤਾਂ ਬੰਦਾ ਨੈਚੁਰਲ ਤਰੀਕੇ ਨਾਲ ਬਣਾਈ ਜਾਂਦਾ ਖਾਣਾ, ਕੋਈ ਫਰਕ ਨਹੀਂ ਪੈਂਦਾ। ਜਦੋਂ ਵੀਡੀਓ ਬਣਾਉਂਦੇ ਹੋ, ਕੋਈ ਦਿੱਕਤ ਆਈਆਂ ਫਿਰ ਤੁਹਾਨੂੰ?
ਸ਼ੁਰੂ 'ਚ ਤਾਂ ਥੋੜ੍ਹੀਆਂ ਬਹੁਤੀਆਂ ਆਈਆਂ, ਉਹ ਇਹ ਨਹੀਂ ਆਈਆਂ, ਖਾਣੇ 'ਚ ਕੋਈ ਦਿੱਕਤ ਨਹੀਂ ਸੀ, ਵੀਡੀਓ ਬਣਾਉਣ 'ਚ ਸੀ।
ਅੱਛਾ। ਓਕੇ।
ਮਤਲਬ ਉਹਨੂੰ ਬਾਰ-ਬਾਰ ਹੁਣ ਜਿਵੇਂ ਐਡੀਟਿੰਗ ਕਰਦੀ, ਮੈਂ ਲਗਾਤਾਰ ਨਹੀਂ ਬਣਾਉਂਦੀ ਵੀ ਇੱਕ ਵਾਰੀ ਕੈਮਰਾ ਰੱਖਤਾ ਤੇ ਆਪਾਂ ਵੀਡੀਓ ਚੱਲੀ ਜਾਂਦੀ।
ਹੂੰ।
ਮੈਂ ਥੋੜ੍ਹੀ ਜਿਹੀ ਕਲਿੱਪ ਹੀ ਲੈਂਦੀ ਹੁੰਦੀ ਹਾਂ।
ਅੱਛਾ।
ਉਦੋਂ ਮੈਨੂੰ ਇੰਨੀ ਨੌਲੇਜ ਨਹੀਂ ਸੀ ਵੀ ਹੁਣ ਜਿਵੇਂ ਤੇਲ ਆਪਾਂ ਗਰਮ ਰੱਖਤਾ ਤੇ ਹੁਣ ਜਦੋਂ ਵੀ ਇਹ ਪੱਕ ਗਿਆ, ਉਦੋਂ ਵੀ ਉਹ ਮੈਨੂੰ ਕਈ ਕਹਿੰਦੇ ਤੂੰ ਤੁਹਾਡਾ ਤੇਲ ਤਾਂ ਕੱਚਾ ਸੀ, ਵਿੱਚ ਹੀ ਪਿਆਜ਼ ਪਾਤੇ ਤੁਸੀਂ, ਮਤਲਬ ਉਹ ਤੇਲ ਪੱਕਿਆ ਸੀ, ਉਹਦੀ ਵੀਡੀਓ ਨਹੀਂ ਬਣੀ ਸੀ ਸਹੀ।
ਅੱਛਾ।
ਇਸ ਤਰੀਕੇ ਨਾਲ ਹੁੰਦੀਆਂ ਪ੍ਰੋਬਲਮ ਆਈਆਂ।
ਹੂੰ।
ਬਾਕੀ ਬੋਲਣ ਦਾ ਵੀ ਇੰਨਾ ਪਤਾ ਨਹੀਂ ਸੀਗਾ, ਬਹੁਤ ਡਰ ਲੱਗਦਾ ਸੀ, ਕੈਮਰੇ ਤੋਂ ਵੀ ਡਰ ਲੱਗਦਾ ਸੀਗਾ।
ਪਹਿਲਾਂ ਪਹਿਲਾਂ ਡਰ ਲੱਗਦਾ ਸੀ? ਹੂੰ।
ਕੈਮਰਾ ਜਦੋਂ ਪਿਆ ਹੁੰਦਾ ਸੀ ਤੇ ਉਹਨੂੰ ਵੀ ਦੇਖ ਕੇ ਆਏ ਹੁੰਦਾ ਵੀ ਵੀਡੀਓ ਇਹਨੇ ਬਹੁਤ ਲੋਕਾਂ 'ਚ ਜਾਣਾ।
ਹੂੰ। ਜ਼ਿੰਮੇਵਾਰੀ ਵੀ ਹੁੰਦੀ ਹੈ ਇੱਕ ਨਾ।
ਜ਼ਿੰਮੇਵਾਰੀ ਵੀ ਬਹੁਤ ਵੱਡੀ ਸੀ, ਪਰਿਵਾਰ ਦੀ ਸੀ, ਤੇ ਬਾਕੀ ਆਪਾਂ ਮਿਡਲ ਕਲਾਸ ਫੈਮਲੀਆਂ ਹੁੰਦੀਆਂ, ਆਪਣੇ ਲਈ ਨਿੱਕੀ ਨਿੱਕੀ ਗੱਲ ਹੀ ਵੱਡਾ ਇਸ਼ੂ ਬਣ ਜਾਂਦੀ ਹੈ।
ਹੂੰ। ਹੂੰ। ਕਦੇ ਕੋਈ ਨੈਗੇਟਿਵ ਕਮੈਂਟ ਆਇਆ?
ਕਮੈਂਟ ਨੈਗੇਟਿਵ ਸ਼ੁਰੂ ਚ ਆਉਂਦੇ ਸੀ, ਸ਼ੁਰੂ ਚ ਆ ਜਾਂਦੇ ਸੀ, ਉਹ ਵੀ ਦੋ ਤਿੰਨ ਪਰਸੈਂਟ ਸਿਰਫ ਬਸ।
ਅੱਛਾ। ਹੂੰ।
ਉਹ ਹਰੇਕ ਦੀ ਸੋਚ, ਉਹ ਮੈਂ ਐਵੇਂ ਕਹੀਏ ਤੁਹਾਨੂੰ, ਆਪਾਂ ਕਦੇ ਕਿਸੇ ਨੂੰ ਰਿਪਲਾਈ ਨਹੀਂ ਕੀਤਾ, ਸਿੱਧਾ ਮੈਂ ਬਲੌਕ ਹੀ ਕੀਤੇ ਸੀ, ਕਿਉਂਕਿ ਇਹੋ ਜਿਹੇ ਬੰਦਿਆਂ ਤੋਂ ਮੈਂ ਕੁਛ, ਜਿਨ੍ਹਾਂ ਦੀ ਇੰਨੀ ਸੋਚ ਹੈਗੀ ਹੈ ਵੀ ਕੋਈ ਭੈਣ ਭਾਈ ਕੰਮ ਕਰ ਰਿਹਾ ਉਹਨੂੰ ਗਲਤ ਬੋਲੇ ਬੇਮਤਲਬ ਦਾ ਬਿਨਾਂ ਵੀਡੀਓ, ਉਹਨਾਂ ਤੋਂ ਆਪਾਂ ਕੁਛ ਨਹੀਂ ਕਰਾਉਣਾ ਪੇਜ ਤੇ।
ਹੂੰ। ਹਾਂ। ਹੂੰ। ਹੂੰ।
ਤੇ ਹੁਣ ਜਿੰਨੇ ਵੀ ਭੈਣ ਭਾਈ ਜੁੜੇ ਆ, ਮੈਂ ਕਹਿਣੀ ਆ ਬਸ ਪ੍ਰਮਾਤਮਾ ਦਾ ਸ਼ੁਕਰ ਹੈ, ਕਦੇ ਕਿਸੇ ਨੇ ਕੋਈ ਗਲਤ।
ਹੂੰ।
ਤੇ ਅੱਜ ਮੈਂ ਤੁਹਾਨੂੰ ਪਹਿਲੀ ਵਾਰੀ ਦੱਸ ਰਹੀ ਹਾਂ ਵੀ ਮੈਂ ਵੀਰ ਹੈਂਡੀਕੈਪਟ,
ਹੂੰ। ਹੂੰ।
ਮੇਰੇ ਪੇਜ ਤੇ ਕਿਸ
ਚਲੋ ਵੈਸੇ ਸਾਨੂੰ ਅਸੀਂ ਤਾਂ ਮਹਿਸੂਸ ਵੀ ਨਹੀਂ ਕਰਦੇ, ਜਿੰਨੀ ਤੁਹਾਡੀ ਸੋਚ ਵਧੀਆ, ਜਿੰਨਾ ਤੁਸੀਂ ਵਧੀਆ ਸਾਫ਼ ਸੁਥਰਾ ਖਾਣਾ ਦਿੰਦੇ ਹੋ, ਤਾਂ ਇਹ ਗੱਲ ਮਾਇਨੇ ਵੀ ਨਹੀਂ ਰੱਖਦੀ ਹੈ ਨਾ।
ਨਹੀਂ, ਮੈਂ ਇਹ ਨਹੀਂ ਚਾਹੁੰਦੀ ਸੀ। ਮੈਂ ਸ਼ੁਰੂ 'ਚ ਸਟਾਰਟਿੰਗ ਕੀਤੀ, ਮੈਨੂੰ ਜ਼ਰੂਰਤ ਸੀ, ਮੈਂ ਕੰਮ ਕੀਤਾ, ਤੇ ਮੈਂ ਨਹੀਂ ਚਾਹੁੰਦੀ ਸੀ ਕਿ ਵੀ ਕੋਈ ਮੇਰੀ ਕਮੀ ਦੇਖ ਕੇ ਮੇਰੇ ਨਾਲ ਜੁੜੇ।
ਹੂੰ। ਹੂੰ।
ਕਿਉਂਕਿ ਮੈਂ ਇਹ ਤਰਸ ਵਾਲੀ ਲਾਈਫ ਜਿਉਣਾ ਨਹੀਂ ਚਾਹੁੰਦੀ।
ਹੂੰ।
ਤੇ ਇੱਕ ਹੁੰਦਾ ਹੈਗਾ ਹਰੇਕ ਦਾ ਵੀ ਸ਼ੁਰੂ ਤੋਂ ਹੀ ਆਪਾਂ ਨੂੰ ਇਹ ਗੱਲਾਂ ਬੜੀਆਂ ਸੁਣਨ ਨੂੰ ਮਿਲਦੀਆਂ ਹੈਗੀਆਂ ਜਦੋਂ ਆਉਂਦੇ ਆ, ਹਰੇਕ ਦੀ ਜ਼ਿੰਦਗੀ ਇੰਨੀ ਸੌਖੀ ਨਹੀਂ ਬੀਤਦੀ ਹੁੰਦੀ, ਠੀਕ ਹੈ।
ਹੂੰ। ਜੀ ਬਿਲਕੁਲ।
ਤੇ ਉਹਨੂੰ ਵੀ ਮਤਲਬ ਇਹ ਗੱਲ ਕਹਿ ਕਹਿ ਕੇ ਵਾਰੀ-ਵਾਰੀ ਪਰੇਸ਼ਾਨ ਕਰਨਾ, ਠੀਕ ਹੈ।
ਹਾਂ।
ਇਹ ਆਪਣੇ ਲੋਕਾਂ ਦਾ ਵੀ ਜਾਂਦੇ ਬੰਦੇ ਨੂੰ ਵੀ ਆਪਾਂ ਕਹਿ ਦਿੰਦੇ ਆ ਵੀ ਉਹ ਆਪਾਂ ਉਹਦੇ ਗੁਣ ਨਹੀਂ ਦੇਖਦੇ ਵੀ ਉਹਨੂੰ ਪਰਮਾਤਮਾ ਨੇ ਆਪਾਂ ਨੂੰ ਮਿਲ ਕੇ ਨਹੀਂ ਵੇਖਦੇ, ਆਪਾਂ ਸਿੱਧਾ ਉਹਦੇ ਮੂੰਹ ਤੇ ਕਹਿ ਦੇਣਾ ਵੀ ਇਹ ਗੱਲਾਂ ਤੋਂ ਮੈਨੂੰ ਨਫ਼ਰਤ।
ਹਾਂ, ਵੱਡੀ ਚੀਜ਼ ਨਹੀਂ। ਹੂੰ। ਹੂੰ।
ਮੇਰੇ ਬੱਚੇ ਕਹਿ ਦਿੰਦੇ ਸੀ, ਮੰਮੀ ਤੂੰ ਵੀਡੀਓ ਬਣਾ ਜਿੰਨੀ ਮਰਜ਼ੀ, ਪਰ ਆਪਾਂ ਕਦੇ, ਮੇਰਾ ਬੇਟਾ ਕਹਿ ਦਿੰਦਾ ਬਹੁਤ ਛੋਟਾ ਵੀ ਆਪਾਂ ਕਦੇ ਕਿਸੇ ਨੂੰ ਇਹ ਗੱਲ ਨਹੀਂ ਕਰਨੀ।
ਹੂੰ। ਹੂੰ। ਹੂੰ।
ਮੈਂ ਕਹਿੰਦੀ ਮੇਰੇ ਲੋਕ ਮੇਰੇ ਕੰਮ ਨੂੰ ਪਿਆਰ ਕਰਨ, ਮੇਰੀ ਉਦੋਂ ਇੱਜ਼ਤ ਕਰਨ ਜਦੋਂ ਮੇਰਾ ਕੰਮ ਵਧੀਆ ਲੱਗੇ, ਮੇਰੇ ਤੇ ਤਰਸ ਨਾ ਖਾਣ ਇਸ ਤਰ੍ਹਾਂ ਦਾ, ਕਿਉਂਕਿ ਮੈਨੂੰ ਵੀ ਪਰਮਾਤਮਾ ਨੇ ਜੋ ਵੀ ਕੀਤਾ ਉਹ ਬੰਦੇ ਦੇ ਆਪਦੇ ਕਰਮਾਂ ਦਾ ਹੀ ਫਲ ਹੁੰਦਾ, ਇਹਦੇ 'ਚ ਇਹ ਨੀ ਗਾ।
ਹੂੰ। ਹੂੰ। ਬਿਲਕੁਲ। ਹੂੰ।
ਉਹਨੇ ਜਿੰਨਾ ਵੀ ਜੋ ਦਿੱਤਾ, ਪਰ ਉਹਨੇ ਬਹੁਤ ਵਧੀਆ ਦਿੱਤਾ, ਲੱਖ ਲੱਖ ਸ਼ੁਕਰ ਆ ਉਹਦਾ, ਮੈਨੂੰ ਫੈਮਿਲੀ ਦਿੱਤੀ ਐਡੀ ਵਧੀਆ।
ਜੀ।
ਮੈਂ ਕਹਿਣੀ ਆ ਕੁੜੀਆਂ ਚਾਹੇ ਲੱਖ ਸਹੀ ਸਲਾਮਤ ਬਹੁਤ ਸੋਹਣੀਆਂ ਹੋਣ, ਤਰਸਦੀਆਂ ਇਹ ਜਿਹੀਆਂ ਗੱਲਾਂ ਨੂੰ।
ਹਾਂ, ਇਹ ਤਾਂ ਹੈ ਜੀ। ਤਾਂ ਫਿਰ ਲੋਕਾਂ ਦਾ ਹੁਣ ਕਿਹੋ ਜਿਹਾ ਰਿਸਪੌਂਸ ਆ? ਲੋਕੀ ਡਿਮਾਂਡ ਵੀ ਕਰਦੇ ਨੇ ਤੁਹਾਡੇ ਤੋਂ ਕਿ ਆਹ ਖਾਣਾ ਬਣਾਓ?
ਹਾਂਜੀ ਬਿਲਕੁਲ, ਬਹੁਤ ਕਮੈਂਟ ਆਉਂਦੇ ਆ ਵੀਰ, ਇੱਥੋਂ ਤੱਕ ਕਿ ਮੈਂ ਕਦੇ ਕਦੇ ਤਾਂ ਆਪਣੇ ਆਪ ਨੂੰ ਹੀ ਇਟਲੀ ਤੋਂ, ਯੂ ਐਸ ਏ ਤੋਂ, ਤੁਸੀਂ ਯਕੀਨ ਨਹੀਂ ਕਰਨਾ, ਸਪੇਨ ਤੋਂ ਬੜੇ ਫੋਲੋਵਰ ਜੁੜੇ ਹੋਏ ਆ ਉੱਧਰ, ਕੈਨੇਡਾ ਵਗੈਰਾ ਤੋਂ।
ਹੂੰ। ਹੂੰ। ਅੱਛਾ। ਹੂੰ। ਹਾਂ।
ਅਸੀਂ ਮੈਡਮ ਤੁਹਾਡੀ ਡੇਲੀ ਵੀਡੀਓ ਦੇਖਦੇ ਹਾਂ, ਤੇ ਮੈਂ ਉਹਨਾਂ ਦਾ ਬਹੁਤ ਸ਼ੁਕਰ ਕਰਦੀ ਕਿਉਂਕਿ ਉਹ ਦੇਸ਼ਾਂ ਕੋਲੇ ਕਿਸੇ ਕੋਲੇ ਵਾਸਤੇ ਟਾਈਮ ਨਹੀਂ ਹੈਗਾ।
ਹਾਂ ਬਿਲਕੁਲ ਜੀ।
ਆਪਾਂ ਟਾਈਮ ਕੱਢ ਲਾਂਗੇ, ਉਹਨਾਂ ਕੋਲੇ ਨਹੀਂ ਹੈਗਾ।
ਹੂੰ।
ਉਹ ਮੇਰੀ ਵੀਡੀਓ ਦੇਖਦੇ ਆ, ਮੈਂ ਪਹਿਲੀਆਂ ਵਿੱਚੋਂ ਤਿਆਰ ਕਰਦੀ ਹਾਂ ਵੀ ਇਹਨਾਂ ਕੋਲੇ ਬਿਲਕੁਲ ਸਮਾਂ ਨਹੀਂ, ਇੰਨੀ ਦੂਰ ਬੈਠੇ ਇਹ ਮੈਨੂੰ ਰਿਸਪੌਂਸ ਦੇ ਰਹੇ ਆ।
ਹੂੰ। ਹੂੰ। ਫਿਰ ਲੋਕ ਇਹ ਵੀ ਕਹਿੰਦੇ ਆ ਵੀ ਹਾਂ ਅਸੀਂ ਤੁਹਾਡੇ ਤੋਂ ਖਾਣਾ ਬਣਾਉਣਾ ਸਿੱਖਿਆ?
ਹਾਂਜੀ ਬਿਲਕੁਲ ਬਿਲਕੁਲ ਕਹਿੰਦੇ ਆ, ਡਿਸ਼ ਬਣਾ ਕੇ ਕਮੈਂਟ ਕਰਕੇ ਮੈਨੂੰ ਡਿਸ਼ ਭੇਜਦੇ ਆ ਵੀ ਭੈਣ ਜੀ ਦੇਖੋ ਕਿਹੋ ਜਿਹੀ ਬਣੀ ਹੈ, ਪਲੇਟਾਂ ਇਹ ਸਜੀਆਂ ਸਜਾਈਆਂ ਵਿੱਚ ਉਹ ਮੈਨੂੰ ਭੇਜਦੇ ਹੈਗੇ।
ਹੂੰ। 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 ਹੂੰ।
ਤੇ ਮੈਂ ਉਹ ਤਾਂ ਭੇਜਦੇ ਆ, ਉਹ ਮੈਨੂੰ ਬਹੁਤ ਕਮੈਂਟ ਤਾਂ ਆਉਂਦੇ ਆ। ਤੁਸੀਂ ਯਕੀਨ, ਮੇਰੀ ਵੀਡੀਓ ਤੇ ਇੰਨੇ ਸ਼ੇਅਰ ਨਹੀਂ ਹੁੰਦੇ ਜਿੰਨੇ ਕਮੈਂਟ ਹੁੰਦੇ ਆ।
ਅੱਛਾ।
ਤੁਸੀਂ ਕਦੇ ਵੀ ਦੇਖ ਲਿਓ, ਮੈਂ ਕਹਿੰਦੀ ਰਹਿੰਦੀ ਹਾਂ ਵੀ ਜਿੰਨੇ ਤੁਸੀਂ ਪਲੀਜ਼ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਜਦੋਂ ਤੁਹਾਨੂੰ ਇਹ ਵਧੀਆ ਲੱਗਦੀ ਹੈ ਤਾਂ ਅੱਗੇ ਵੀ ਪਹੁੰਚਾਓ, ਮੇਰੀ ਇੰਨੀ ਕੁ ਹੈਲਪ ਕਰੋ।
ਹੂੰ। ਹੂੰ।
ਤੇ ਉਹਦਾ ਮਤਲਬ ਇਹ ਹੈ ਵੀ ਮੈਂ ਉਹਨਾਂ ਦਾ ਰਿਪਲਾਈ ਜ਼ਰੂਰ ਕਰਦੀ ਹਾਂ।
ਰਿਪਲਾਈ ਹਰ ਦਾ ਕਰ ਦਿੰਦੇ ਹੋ?
ਹਾਂ ਕਰਦੀ ਹਾਂ, ਜ਼ਰੂਰ ਕਰ, ਬਾਈ ਚਾਂਸ ਭਾਵੇਂ ਕਦੇ ਨਾ ਹੋਵੇ, ਕਿਉਂਕਿ ਕਈ ਵਾਰੀ ਇੰਨੇ ਆ ਜਾਂਦੇ ਆਪਣੇ ਬੱਸ 'ਚ ਵੀ ਨਹੀਂ ਰਹਿੰਦਾ, ਘਰ ਦੇ ਵੀ ਕੰਮ ਹੁੰਦੇ ਆ, ਪਰ ਜਿਹੜੇ ਜ਼ਿਆਦਾਤਰ ਕੁਐਸਚਨ ਹੁੰਦੇ ਆ ਉਹਨਾਂ ਦਾ ਰਿਪਲਾਈ ਮੈਂ ਜ਼ਰੂਰ ਕਰਦੀ ਹਾਂ ਵੀ ਇਹਨੂੰ ਕੋਈ ਗੱਲ ਪਤਾ ਨਹੀਂ ਲੱਗੀ ਤਾਂ ਦੱਸੋ।
ਹੂੰ। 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 ਤੇ ਫਿਰ ਕਈ ਵਾਰ ਇਹ ਹੁੰਦਾ ਜੀ, ਸੋਸ਼ਲ ਮੀਡੀਆ ਤੇ ਕੁਝ ਹੋਰ ਚੀਜ਼ ਦਿਖਦੀ ਹੁੰਦੀ ਆ ਜੋ ਬਣਾ ਰਹੇ ਅੱਜ ਕੱਲ੍ਹ ਆਪਾਂ ਦੇਖਦੇ ਆ ਨਾ ਲੋਕੀ ਬਣਾ ਰਹੇ ਆ, ਜਦੋਂ ਆਪ ਬਣਾਉਣ ਲੱਗਦਾ ਉਦੋਂ ਫਰਕ ਪੈ ਜਾਂਦਾ, ਉਦੋਂ ਫਿਰ ਚੀਜ਼ ਬਣਦੀ ਨਹੀਂ ਇੱਦਾਂ।
ਐਕਸਪਲੇਨ ਤਾਂ ਦੇਖੋ ਮੈਂ ਆਪਦੀ ਜਣੀ ਬਹੁਤ ਵਧੀਆ ਕਰਦੀ ਹਾਂ ਵੀ ਵਧੀਆ, ਮਤਲਬ ਇਹ ਨਹੀਂ ਕਹਿੰਦੀ ਵੀ ਮੈਂ ਵਧੀਆ, ਇਹ ਗੱਲ ਨਹੀਂ, ਮਤਲਬ ਵਧੀਆ ਦਾ ਇਹ ਹੈ ਵੀ ਮੈਨੂੰ ਇਹ ਹੁੰਦਾ ਕਿਸੇ ਦੀ ਚੀਜ਼ 'ਚ ਕੋਈ ਕਮੀ ਨਾ ਰਵੇ, ਬਾਕੀ ਪਤਾ ਹੈ, ਮੈਂ ਇੱਕ ਗੱਲ ਮੰਨਦੀ ਹਾਂ, ਹੱਥ ਦਾ ਫਰਕ ਹੁੰਦਾ।
ਹੂੰ। ਹੂੰ। ਹੂੰ
ਜਿਹੜੀ ਚੀਜ਼ ਮੈਂ ਤੁਹਾਡੇ ਸਾਹਮਣੇ ਤਿਆਰ ਕਰਤੀ, ਤੁਹਾਨੂੰ ਦੱਸਤੀ, ਤੁਸੀਂ ਉਵੇਂ ਬਣਾ ਸਕਦੇ ਹੋ, ਨਹੀਂ ਬਣਾ ਸਕਦੇ ਹੋ, ਤੁਹਾਡਾ ਹੱਥ ਦੱਸੂਗਾ।
ਹੂੰ ਟਾਈਮ ਵੀ ਹੁੰਦਾ ਵੀ ਕਿਸੇ ਚੀਜ਼ ਨੂੰ ਕਿੰਨਾ ਟਾਈਮ ਦੇਣਾ, ਤੜਕਾ ਲਾਉਣਾ ਆਪਾਂ ਕੁਝ ਵੀ, ਹਨਾ?
ਹਾਂ ਹਾਂ, ਉਹ ਵੀ ਮੈਂ ਦੱਸਦੀ ਹਾਂ ਜੀ ਵੀ ਇਹਨੂੰ ਇੰਨੇ ਮਿੰਟ ਪਕਾਉਣਾ ਇੱਥੇ, ਇੰਨੇ ਮਿੰਟ ਦਾ ਤੁਸੀਂ ਉਹ ਕਰਨਾ ਹੈਗਾ।
ਅੱਛਾ। ਹੂੰ
ਵੈਸੇ ਆਮ ਲੇਡੀਜ਼ ਘਰਾਂ ਦਾ ਕੰਮ ਕਰਦੀਆਂ, ਆਰਾਮ ਨਾਲ ਕਰ ਦਿੰਦੀ ਹੈ, ਕੋਈ ਦਿੱਕਤ ਨਹੀਂ ਆਉਂਦੀ।
ਹੂੰ ਅੱਜ ਕੱਲ੍ਹ ਲੱਗਦਾ, ਜਿਵੇਂ ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਲੋਕ, ਕੁੜੀਆਂ ਨਹੀਂ ਕਹੂੰਗਾ, ਮੁੰਡੇ ਵੀ ਜਾਂ ਹੋਰ ਵੀ, ਕਿਉਂਕਿ ਸਾਰੇ ਹੀ ਆ, ਉਹ ਆਪਣੇ ਘਰ ਦੇ ਕਿਚਨ ਤੋਂ, ਚੁੱਲ੍ਹੇ ਦੇ ਖਾਣੇ ਤੋਂ ਥੋੜ੍ਹਾ ਦੂਰ ਹੁੰਦੇ ਜਾਂਦੇ ਨੇ, ਬਣਾਉਣ ਤੋਂ ਵੀ ਥੋੜ੍ਹਾ ਪਿੱਛੇ ਹਟਦੇ ਜਾਂਦੇ ਨੇ ਕਿ ਬਣਿਆ ਬਣਾਇਆ ਹੀ ਮਿਲ ਜੇ। ਤੁਹਾਨੂੰ ਲੱਗਦਾ, ਮਹਿਸੂਸ ਕਰਦੇ ਹੋ ਇਹ ਗੱਲ?
ਹਾਂ ਬਿਲਕੁਲ ਜੀ, ਬਿਲਕੁਲ ਇਹ ਗੱਲ ਹੈਗੀ ਹੈ, ਪਰ ਉਹ ਗੱਲ ਸਾਡੇ ਤੋਂ ਹੀ ਸ਼ੁਰੂ ਹੁੰਦੀ ਹੈ, ਸਾਡੇ ਤੋਂ ਸ਼ੁਰੂ ਹੁੰਦੀ ਹੈ।
ਹੂੰ
ਹੁਣ ਮੈਂ ਮਾਂ ਹੈ, ਮੇਰੇ ਬੱਚੀ ਹੈ, ਇਹ ਮੈਨੂੰ ਪਤਾ ਨਾ ਇਹਨੇ ਅੱਗੇ ਜਾਣਾ।
ਜੀ। ਹੂੰ ਹੂੰ
ਮੈਂ ਆਪਦੀ ਬੱਚੀ ਨੂੰ ਕਹਿਣੀ ਹੁੰਦੀ ਹਾਂ, ਬੇਟਾ ਜੇ ਪੜ੍ਹ ਕੇ ਤੁਸੀਂ ਕਿਸੇ ਮਰਜ਼ੀ ਪੋਸਟ ਤੇ ਪਹੁੰਚ ਜਾਓ, ਪਰ ਜਦੋਂ ਤੁਹਾਡਾ ਹਸਬੈਂਡ ਘਰੇ ਆਊਗਾ, ਤੁਹਾਡਾ ਪ੍ਰੇਮ ਪਿਆਰ ਤਾਂ ਬਣੂਗਾ ਘਰੇ ਜੇ ਤੁਸੀਂ ਉਹਨੂੰ ਖਾਣਾ ਆਪਦੇ ਹੱਥਾਂ ਨਾਲ ਬਣਾ ਕੇ ਦਿਓਗੇ।
ਹੂੰ ਹੂੰ
ਤੁਹਾਡੇ ਬੱਚਿਆਂ ਦੇ ਟਿਫਨ ਤੁਸੀਂ ਆਪ ਤਿਆਰ ਕਰੋ, ਇੰਨਾ ਕੁ ਤਾਂ ਤੁਹਾਨੂੰ ਸਿੱਖਣਾ ਹੀ ਪਊਗਾ।
ਹੂੰ
ਅਸੀਂ ਆਪ ਹੀ ਅੱਜ ਕੱਲ੍ਹ ਬੱਚਿਆਂ ਨੂੰ ਕਹਿਣੇ ਆ ਵੀ ਤੂੰ ਜੋਬ ਕਰਨੀ ਹੈ, ਖਾਣਾ ਨਹੀਂ ਬਣਾਉਣਾ।
ਹੂੰ
ਇਹ ਜ਼ਿਆਦਾ ਗੱਲ ਹੈ ਅੱਜ ਕੱਲ੍ਹ ਹਰੇਕ ਕੁੜੀ ਦੇ ਮਨ 'ਚ ਹੈ ਵੀ ਆਪਾਂ ਇਹ ਖਾਣਾ ਬਣਾਉਣ ਵਾਲਾ ਕੰਮ ਕਰਨਾ ਹੀ ਨਹੀਂ, ਆਪਾਂ ਕੰਮ ਵਾਲਾ ਰੱਖਾਂਗੇ ਤੇ ਇਹ ਕਰਾਂਗੇ।
ਹੂੰ
ਇਹ ਬਹੁਤ ਬੱਚਿਆਂ ਦੀ ਪ੍ਰੋਬਲਮ ਹੈ, ਛੇਤੀ ਛੇਤੀ ਕਿਚਨ 'ਚ ਨਹੀਂ ਜਾਂਦੇ ਖਾਣਾ ਬਣਾਉਣਾ ਅੱਜ ਕੱਲ੍ਹ।
ਹੂੰ
ਪਰ ਜਦੋਂ ਕਈ ਹੁੰਦੇ ਆ, ਕਈ ਬਹੁਤੇ ਕਹਿ ਦਿੰਦੇ ਅਸੀਂ ਵਿਆਹ ਤੋਂ ਬਾਅਦ ਹੀ ਸਿੱਖਾਂਗੇ ਉੱਥੇ 'ਚ।
ਹੂੰ
ਬੜੀ ਇਹ ਵੀ ਗੱਲ ਹੈ ਅੱਜ ਕੱਲ੍ਹ ਦੇਖਣ ਨੂੰ ਵੀ ਅਸੀਂ ਉਹਨਾਂ ਦਾ ਟੇਸਟ ਹੋਰ ਹੋਊਗਾ, ਸਾਡਾ ਹੋਰ ਹੋਊਗਾ। ਮਤਲਬ ਆਪਾਂ ਇਸ ਤਰ੍ਹਾਂ ਤਾਂ ਨਹੀਂ ਜਾ ਸਕਦੇ ਨਾ ਸਿੱਧਾ।
ਹੂੰ
ਆਪਾਂ ਮੈਂ ਕਹਿੰਦੀ ਜੇ ਮੇਜ਼ ਬਣਾਉਣੀ ਹੈ, ਹਰੇਕ ਮਾਂ ਦਾ ਫਰਜ਼ ਹੈ ਵੀ ਆਪਦੀ ਬੱਚੀ ਨੂੰ ਪਿਆਰ ਨਾਲ, ਉਹ ਜਿਵੇਂ ਵੀ ਹੈਂਡਲ ਹੁੰਦੀ ਹੈ ਉਹਨੂੰ ਪਤਾ ਹੁੰਦਾ ਵੀ ਇਹ ਕਿਵੇਂ ਹੋਊਗੀ, ਉਹਨੂੰ ਖਾਣਾ ਬਣਾਉਣਾ ਜ਼ਰੂਰ ਸਿਖਾਵੇ।
ਹੂੰ ਖਾਣੇ ਨਾਲ ਪਰਿਵਾਰ ਜੁੜੇ ਹੋਏ ਆ, ਪਿਆਰ ਵੱਧਦਾ ਹੈ ਨਾ।
ਬਿਲਕੁਲ ਜੀ, ਹਾਂ ਜੀ ਬਿਲਕੁਲ
ਹੂੰ ਜਿਵੇਂ ਆਪਾਂ ਬਾਹਰੋਂ ਖਾਣਾ ਲਿਆਉਂਦੇ ਆ, ਉਹਦੇ ਨਾਲ ਫਿਰ ਵੀ ਨਾ ਤਾਂ ਬੰਦੇ ਦੀ ਸਿਹਤ ਨੂੰ ਉਨਾ ਲੱਗਦਾ ਤੇ ਨਾ ਹੀ ਪਰਿਵਾਰ ਦੇ ਵਿੱਚ ਆਪਸ ਵਿੱਚ ਪਿਆਰ ਬਣਦਾ ਉਹਨਾਂ।
ਬਿਲਕੁਲ।
ਹਾਂ।
ਨਹੀਂ, ਮੈਂ ਸੋਚ ਰਹੀ ਹਾਂ ਅੱਗੇ ਖਾਣਾ, ਮੈਂ ਕੰਮ ਫਿਲਹਾਲ ਘਰ ਤੋਂ ਹੀ ਸ਼ੁਰੂ ਕਰ ਰਹੀ ਹਾਂ।
ਹੂੰ ਹੂੰ
ਮੇਰਾ ਹੈਗਾ ਮੋਟਿਵ ਜਿਵੇਂ ਆਪਣੇ ਸ਼ਹਿਰ ਦੇ ਵਿੱਚ ਜਿਵੇਂ ਆਪਾਂ ਹੋਟਲ ਰੈਸਟੋਰੈਂਟਾਂ ਤੋਂ ਪੈਕ ਕਰਵਾ ਕੇ ਲਿਆਉਂਦੇ ਹਾਂ, ਪਾਰਟੀ ਵੇਅਰ ਜਸਟ ਇਸ ਤਰ੍ਹਾਂ ਨਹੀਂ ਵੀ ਦੋ ਜਣਿਆਂ ਦਾ ਜਾਂ ਤਿੰਨ ਦਾ, ਮਤਲਬ ਜਿਵੇਂ ਵੀ ਡਿਮਾਂਡ ਆਊਗੀ ਆਪਾਂ ਉਹ ਪੈਕਿੰਗ, ਜਿਵੇਂ ਪਾਰਟੀ ਹੁੰਦੀ ਹੈ, ਜਿਵੇਂ ਦਸ ਜਣਿਆਂ ਦੀ ਪਾਰਟੀ ਹੈ, ਉਹਦੇ ਲਈ ਕੁਛ ਤਿਆਰ ਕਰਨਾ ਹੈਗਾ।
ਹੂੰ ਜੀ। ਹੂੰ ਜੀ। ਹੂੰ ਹੂੰ ਹੂੰ
ਤੇ ਇਸ ਬਾਰੇ ਮੈਂ ਸੋਚ ਰਹੀ ਹਾਂ ਅਚਾਰ ਵਗੈਰਾ ਤਿਆਰ, ਕਿਉਂਕਿ ਡਿਮਾਂਡ ਬੜੀ ਹੈ।
ਹੂੰ
ਆਪਾਂ ਤੁੱਕਿਆਂ ਦਾ ਅਚਾਰ ਪਾਇਆ ਸੀ ਇਸ ਵਾਰ, ਚਾਰ ਸਾਢੇ ਚਾਰ ਮਿਲੀਅਨ ਮੇਰੀ ਵੀਡੀਓ ਚੱਲੀ ਸੀ ਉਹ ਤੁੱਕਿਆਂ ਦੇ ਅਚਾਰ ਦੀ, ਉਹ ਪਿਆ ਆਪਣੇ ਕੋਲੇ ਹਜੇ ਵੀ ਪਾਇਆ।
ਅੱਛਾ। ਅੱਛਾ। ਹੂੰ
ਤੇ ਉਹ ਮੈਨੂੰ ਬੜੇ ਵੀਰਾਂ ਭੈਣਾਂ ਦੇ ਕਮੈਂਟ ਆਏ ਵੀ ਅਸੀਂ ਅਚਾਰ ਲੈਣਾ, ਫੋਨ ਨੰਬਰਾਂ ਦੇ ਇੰਨੀ ਲਿਸਟ ਬਹੁਤ ਵੱਡੀ, ਤੁਸੀਂ ਬਣਾ ਕੇ ਅਚਾਰ ਦਿਓ ਤੁਸੀਂ ਸਾਨੂੰ, ਕਿਉਂਕਿ ਇਹ ਗੋਡਿਆਂ ਦੇ ਦਰਦ ਵਾਸਤੇ ਠੀਕ ਹੁੰਦਾ।
ਅੱਛਾ, ਵੀ ਕਹਿੰਦੇ ਵੀ ਸਾਨੂੰ ਬਣਾ ਕੇ ਅਚਾਰ ਦਿਓ। ਅੱਛਾ। ਬਹੁਤ ਵਧੀਆ ਚੀਜ਼ ਹੁੰਦੀ, ਹਾਂ।
ਤੇ ਉਦੋਂ ਮੈਨੂੰ ਐਵੇਂ ਕਹੀਏ, ਇਹ ਵੀਡੀਓ ਜਿਹੜੀ ਉਹ ਆਪਾਂ ਪਾਈ ਸੀ, ਕਬੀਰ ਦਾ ਕਮੈਂਟ ਆਇਆ ਸੀ ਉਹਦੇ, ਅਸੀਂ ਦਰਬਾਰ ਸਾਹਿਬ ਮੱਥਾ ਟੇਕ ਕੇ ਆਏ ਸੀ ਹਜੇ, ਉਹ ਕਹਿੰਦਾ ਵੀ ਭੈਣੇ, ਮੇਰੇ ਤਾਂ ਤੁੱਕੇ ਖਰਾਬ ਹੋਈ ਜਾਂਦੇ ਆ ਤੇ ਤੂੰ ਮੈਨੂੰ ਜਲਦੀ ਦੱਸ ਕਮੈਂਟ ਉਹ ਵੀਡੀਓ ਪਾ ਕੇ ਵੀ ਕਿਵੇਂ ਪਾਉਣੀ।
ਹੂੰ ਅੱਛਾ।
ਉਹ ਤੁੱਕੇ ਲਿਆਂਦੇ, ਆਪਣੇ ਫਰਿੱਜ 'ਚ ਪਈ ਸੀ। ਮੇਰੇ ਥਕਾਵਟ ਬਹੁਤ ਸੀ ਸਰੀਰ ਨੂੰ, ਪਰ ਮੈਂ ਕਿਹਾ ਨਹੀਂ, ਇਹਨਾਂ ਦੀ ਚੀਜ਼ ਖਰਾਬ ਹੋ ਜੂਗੀ। ਮੈਂ ਔਨ ਸਾਰੀ ਵੀਡੀਓ ਬਣਾਈ।
ਅੱਛਾ।
ਆਪਾਂ ਅਚਾਰ ਪਾਇਆ ਤੇ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਸੀ ਵੀਡੀਓ ਇੰਨੀ ਵਾਇਰਲ ਹੋਊਗੀ ਜਾਂ ਇਹਦੀ ਇੰਨੀ ਡਿਮਾਂਡ ਹੈ।
ਹੂੰ। ਹੂੰ।
ਤੇ ਐਟ ਏ ਟਾਈਮ ਜਿਹੜਾ ਉਹ ਸੀਜ਼ਨ ਸੀ, ਉਹ ਲਾਸਟ ਹੀ ਸੀ, ਉਹ ਮਹੀਨਾ ਕੀ ਰਹਿੰਦੇ, ਪੰਦਰਾਂ ਕੁ ਦਿਨ ਹੀ ਰਹਿੰਦੇ ਹੁੰਦੇ ਤੁੱਕੇ ਵਧੀਆ।
ਅੱਛਾ।
ਬਸ ਜੀ, ਤੇ ਉਹ ਆਪਾਂ ਪਾਤਾ। ਹੁਣ ਮੈਂ ਬਹੁਤਿਆਂ ਨਾਲ ਵਾਅਦਾ ਵੀ ਨੈਕਸਟ ਟਾਈਮ ਮੈਂ ਜ਼ਰੂਰ ਪਾਉਂਗੀ।
ਹੂੰ, ਮਤਲਬ ਲੋਕੀ ਤੁਹਾਡੇ ਤੋਂ ਖਾਣਾ ਇਹ ਵੀ ਡਿਮਾਂਡ ਕਰਦੇ ਵੀ ਸਾਨੂੰ ਬਣਾ ਕੇ ਪੈਕ ਕਰਕੇ ਵੀ ਦਿਓ।
ਹਾਂਜੀ ਹਾਂਜੀ ਬਿਲਕੁਲ। ਹੁਣ ਜਿਵੇਂ ਸਰਦੀ ਦੀਆਂ ਪਿੰਨੀਆਂ ਤੇ ਪਿੰਨੀਆਂ ਵਗੈਰਾ, ਪੰਜੀਰੀ ਵਗੈਰਾ, ਪਿਛਲੇ ਵਾਰੀ ਬੜੇ ਮੈਸੇਜ ਆਏ ਸੀ ਵਿਕਾਸ।
ਹੂੰ ਹੂੰ ਹੂੰ। ਹੂੰ। ਹੂੰ, ਹੁਣ ਖੁਸ਼ ਹੋ ਆਪਦੀ ਜ਼ਿੰਦਗੀ ਤੋਂ?
ਹਾਂਜੀ, ਵਾਹਿਗੁਰੂ ਦੀ ਮਿਹਰ ਹੈ, ਕੋਈ ਕਮੀ ਨਹੀਂ ਸੱਚੇ ਪਾਤਸ਼ਾਹ ਦੀ। ਪਰ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦਾ ਪਰਿਵਾਰ ਹੈ। ਜੇ ਉਹ ਤੁਸੀਂ ਇਕੱਠੇ ਹੋ, ਇੱਕ ਦੂਜੇ ਦੀ ਸਹਿਮਤੀ ਨਾਲ ਚੱਲਦੇ ਹੋ, ਤਾਂ ਤੁਸੀਂ ਹਾਲਾਤ ਕਿਹੋ ਜਿਹੇ ਮਰਜ਼ੀ ਹੋਣ, ਉਹ ਖੁਸ਼ੀ ਰਹੋਗੇ।
ਜੀ। ਹੂੰ। ਹੂੰ।
ਹਾਲਾਤ ਤੁਹਾਨੂੰ ਢਾਹ ਨਹੀਂ ਸਕਦੇ ਫਿਰ।
ਜੀ ਬਿਲਕੁਲ। ਚਲੋ ਅੱਜ ਖਾਣੇ ਦੇ ਬਹਾਨੇ ਤੁਹਾਡੇ ਨਾਲ ਬਹੁਤ ਸਾਰੀਆਂ ਗੱਲਾਂ ਹੋਈਆਂ, ਤਾਂ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ ਕਿ ਖਾਣਾ ਸਿਰਫ ਖਾਣ ਲਈ ਨਹੀਂ ਹੁੰਦਾ, ਖਾਣੇ ਦੇ ਵਿੱਚ ਬਹੁਤ ਸਾਰਾ ਪਿਆਰ ਹੁੰਦਾ, ਸਾਡੀ ਸਿਹਤ ਨਾਲ ਜੁੜਿਆ ਹੁੰਦਾ, ਸਾਡੇ ਸਮਾਜ ਨਾਲ ਜੁੜਿਆ ਹੋਇਆ ਖਾਣਾ। ਇਸ ਕਰਕੇ ਸਾਨੂੰ ਖਾਣੇ ਨਾਲ, ਘਰ ਦੇ ਖਾਣੇ ਨਾਲ ਜੁੜਨਾ ਚਾਹੀਦਾ ਅਤੇ ਜਿਵੇਂ ਇਹ ਬਣਾ ਕੇ ਤੁਹਾਨੂੰ ਪੇਸ਼ ਕਰਦੇ ਨੇ ਉਹਨੂੰ ਜ਼ਰੂਰ ਦੇਖਣਾ ਚਾਹੀਦਾ ਅਤੇ ਆਪ ਟਰਾਈ ਕਰਨਾ ਚਾਹੀਦਾ ਬਣਾਉਣਾ। ਜਿਹੜਾ ਹੱਥੀਂ ਆਪ ਘਰੇ ਬਣਾਇਆ ਹੋਇਆ ਖਾਣਾ, ਉਹਦਾ ਬਹੁਤ ਜ਼ਿਆਦਾ ਚੰਗਾ ਅਸਰ ਹੁੰਦਾ ਸਾਡੀ ਸਿਹਤ 'ਤੇ ਵੀ ਅਤੇ ਆਸੇ ਪਾਸੇ ਵੀ। ਤਾਂ ਕਿਵੇਂ ਲੱਗੀ ਗੱਲ ਜ਼ਰੂਰ ਦੱਸਣਾ। ਜੁੜੇ ਰਹੋ ਦੁਨੀਆ ਦੇ ਨਾਲ।